ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੁਸੀਂ ਵੀਡੀਓ ਦੇਖ ਲੈਂਦੇ ਆ, ਸਬਸਕ੍ਰਾਈਬ ਨਹੀਂ ਕਰਦੇ, ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਪਲੀਜ਼, ਕਿਉਂਕਿ ਸਾਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲਿਆਉਣ ਲਈ। ਇਸ ਲਈ ਨਾ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹਰ ਵਾਰ ਹਰੇਕ ਬੰਦੇ ਨੂੰ ਸੂਟ ਦੀ ਨਹੀਂ ਨੀਡ ਹੁੰਦੀ। ਜਿਹੜੀ ਮੇਰੀ ਭੈਣ ਨੂੰ ਸੂਟ ਦੀ ਨੀਡ ਹੈ, ਫਿਰ ਉਹ ਇਹ ਸੂਟ ਬਾਏ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਜਿਵੇਂ ਅਸੀਂ ਹਰੇਕ ਤਰ੍ਹਾਂ ਦਾ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਅੱਜ ਅਸੀਂ ਐਵੇਂ ਦੇ ਸੂਟ ਲਿਆਉਂਦੇ ਹਾਂ ਜਿਵੇਂ ਤੁਹਾਡੇ ਘਰ ਵਿੱਚ ਕੋਈ ਬਜ਼ੁਰਗ ਹੈ। ਪਾਰਟੀ ਵੀਅਰ ਸੂਟ ਹੈ ਜੀ, ਬਹੁਤ ਹੀ ਪਿਆਰੇ ਸੂਟਾਂ ਦਾ ਫੈਬਰਿਕ ਹੈ। ਪੰਜ ਮੀਟਰ ਦੀ ਇਕੱਠੀ ਕੱਟ ਮਿਲੂਗੀ। ਬਜ਼ੁਰਗਾਂ ਦੀ ਜ਼ਿਆਦਾਤਰ ਪ੍ਰੋਬਲਮ ਇਹ ਹੁੰਦੀ ਆ ਕਿ ਆਲ ਓਵਰ ਸੂਟ ਹੀ ਸੋਹਣੇ ਲੱਗਦੇ ਆ ਪਾਏ ਵੇ, ਮੈਚਿੰਗ ਸੂਟਾਂ ਦੀ ਉਹ ਲੁੱਕ ਨਹੀਂ ਆਉਂਦੀ, ਹੈ ਨਾ। ਇਹ ਸੂਟ ਤੁਹਾਨੂੰ ਅਸੀਂ ਪੰਜ ਮੀਟਰ ਪਿਓਰ ਸ਼ਿਮਰ 'ਚ ਰੈਡੀ ਕਰਿਆ ਜੀ। ਘੇਰੇ ਤੇ ਤੁਹਾਨੂੰ ਵਰਕ ਮਿਲੂਗਾ, ਦੁਪੱਟੇ ਤੇ ਬਹੁਤ ਹੀ ਪਿਆਰਾ ਲਾਈਟ weight work ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। ਦੁਪੱਟਾ ਤੁਹਾਨੂੰ ਪਿਓਰ ਚਨੌਨ ਦਾ ਮਿਲੂਗਾ ਜੀ, ਬਹੁਤ ਸੋਹਣਾ ਵਰਕ ਹੋਇਆ, ਬਰੀਕ ਬਰੀਕ ਬੇਲ ਬਣੀ ਵੀ ਹੈ। ਇਹ ਨਹੀਂ ਹੈ ਵੀ ਬਹੁਤ ਜ਼ਿਆਦਾ ਹੈਵੀ ਵਰਕ ਹੈ। ਇਹਨੂੰ ਹਰੇ ਬਹੁਤ ਵਧੀਆ ਗੈਟਅਪ ਆਊਗੀ ਜੇ ਤੁਸੀਂ ਆਪਣੇ ਘਰ ਵਿੱਚ ਕੋਈ ਫੰਕਸ਼ਨ ਕਰ ਰਹੇ ਆ ਜਾਂ ਕਿਸੇ ਵਿਆਹ ਤੇ ਜਾ ਰਹੇ ਆ, ਆਪਣੇ ਘਰ ਵਿੱਚ ਕੋਈ ਓਲਡ ਹੈਗੇ ਆ, ਉਹਨਾਂ ਲਈ ਇਹ ਸੂਟ ਬਹੁਤ ਪਿਆਰੇ ਆ ਜੀ। ਬਹੁਤ ਪਿਆਰਾ ਪੰਜ ਮੀਟਰ ਦੀ ਕੱਟ ਸੀਗੀ ਜੀ, ਬਹੁਤ ਸੋਹਣੀ। ਸੂਟ ਦਾ ਪ੍ਰਾਈਜ਼ ਹੈਗਾ ਉੱਨੀ ਸੌ ਪੰਜਾਹ, ਉੱਨੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ। ਨੈਚੁਰਲ ਕਰੇਵ ਦਾ ਤੁਹਾਨੂੰ ਸੂਟ ਮਿਲੂਗਾ ਜੀ, ਬਾਜੂ ਤੇ ਵੀ ਤੁਹਾਨੂੰ ਵਰਕ ਮਿਲੂਗਾ। ਬਾਟਮ ਤੁਹਾਨੂੰ ਢਾਈ ਮੀਟਰ ਦੀ ਉਪਾੜਾ ਸਿਲਕ ਦੀ ਮਿਲੂਗੀ ਜੀ। ਦੁਪੱਟਾ ਤੁਹਾਨੂੰ ਚਨੌਨ ਦਾ ਮਿਲੂਗਾ। ਪ੍ਰਾਈਜ਼ ਹੈਗਾ ਜੀ ਤੇਰ੍ਹਾਂ ਸੌ ਸਤਾਨਵੇਂ, ਤੇਰ੍ਹਾਂ ਸੌ ਸਤਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਮੈਚਿੰਗ ਦੇਖੋ ਕਿੰਨੀ ਪਿਆਰੀ ਹੈ, ਤੁਸੀਂ ਵਰਕ ਚੈੱਕ ਕਰੋ, ਬਿਲਕੁਲ ਨਿਊ ਸਟਾਈਲ ਦਾ ਵਰਕ ਹੋਇਆ ਵਾ ਹੁੰਦਾ। ਹਰ ਸੂਟ ਤੇ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਆਮ ਸ਼ੋਪ ਨਾਲੋਂ ਅਸੀਂ ਵਧੀਆ ਸੂਟ ਤੁਹਾਨੂੰ ਰੈਡੀ ਕਰਕੇ ਦਈਏ, ਬੁਟੀਕ ਸਟਾਈਲ ਹਰ ਇੱਕ ਰੇਟ 'ਚ ਰੈਡੀ ਕਰਦੇ ਹਾਂ ਜੀ। ਇੱਦਾਂ ਦੀ ਗੱਲ ਨਹੀਂ ਹੈਗੀ ਵੀ ਮਹਿੰਗੇ ਆ, ਪਰ ਇਹ ਅਸੀਂ ਹਰੇਕ 'ਤੇ ਧਿਆਨ ਰੱਖਦੇ ਹਾਂ ਜੀ ਕਿ ਹਰੇਕ ਬੰਦਾ ਆਪਣਾ ਸ਼ੌਂਕ ਪੂਰਾ ਕਰ ਸਕੇ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਤੇਰ੍ਹਾਂ ਸੌ ਸਤਾਨਵੇਂ, ਤੇਰ੍ਹਾਂ ਸੌ ਸਤਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸੂਟ ਬੁੱਕ ਕਰੋ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਹੀ ਪਿਆਰਾ। ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਓਨਲੀ ਸਤਾਰਾਂ ਸੌ ਰੁਪਈਆ, ਸਤਾਰਾਂ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣਾ ਯੈਲੋ ਔਰ ਜਾਮਣੀ ਦੀ ਮੈਚਿੰਗ ਹੈ ਜੀ, ਬਹੁਤ ਹੀ ਪਿਆਰੀ। ਚੈੱਕ ਕਰੀ ਜਾਓ ਸੂਟ ਜੀ। ਅੱਗੇ ਤੁਹਾਨੂੰ ਅਸੀਂ ਪਿਕ ਵੀ ਸ਼ੋਅ ਕਰੀ ਹੋਈ ਹੈ ਜੀ। ਸੂਟ ਦੀ ਲੁੱਕ ਬਣ ਕੇ ਐਦਾਂ ਦੀ ਆਉਣੀ ਹੈ ਜੀ। ਬਹੁਤ ਹੀ ਪਿਆਰਾ ਹਲਦੀ ਤੇ ਵੀਅਰ ਕਰਿਆ ਵਾ ਸੂਟ ਬਹੁਤ ਸੋਹਣਾ ਲੱਗਦਾ ਹੈ ਜੀ।
ਅਗਲੇ ਸੂਟ ਚੈੱਕ ਕਰੋ ਜੀ, ਵੈਲਵਟ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਪਿਆਰਾ ਵੈਲਵਟ ਦਾ, ਨਾਲ ਬਿਲਕੁਲ ਹੈਵੀ ਸਟੋਲ ਹੈ ਜੀ। ਬਹੁਤ ਸੋਹਣੀ ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਹੈ। ਸਟੋਲ ਦੇਖੋ ਕਿੰਨੀ ਪਿਆਰੀ ਨਾਲ ਰੈਡੀ ਕਰੀ ਹੈ ਜੀ। ਇੱਕੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ, ਇੱਕੀ ਸੌ ਪਚਾਨਵੇਂ। ਇੱਕ ਵਾਰ ਜ਼ਰੂਰ ਤੁਸੀਂ ਬਾਏ ਕਰਕੇ ਦੇਖੋ ਜੀ, ਉਸ ਤੋਂ ਬਾਅਦ ਤੁਹਾਨੂੰ ਸਾਡੀ ਕੁਆਲਿਟੀ ਅਤੇ ਸਾਡੇ ਕੰਮ ਦਾ ਪਤਾ ਲੱਗ ਜਾਣਾ ਜੀ ਵੀ ਹਾਂ, ਸਾਡਾ ਕੰਮ ਕਿੱਦਾਂ ਦਾ, ਸਾਡੇ ਕੱਪੜੇ ਦੀ ਕੁਆਲਿਟੀ ਕਿੱਦਾਂ ਦੀ ਆ। ਬਾਕੀ ਤੁਸੀਂ ਜੀ ਆਪ ਸਿਆਣੇ ਆ, ਰੇਟ ਦੇ ਹਿਸਾਬ ਨਾਲ ਹੀ ਕੱਪੜੇ ਦੀ ਕੁਆਲਿਟੀ ਹੁੰਦੀ ਹੈ। ਇਹ ਨਹੀਂ ਹੈ, ਪਰ ਇਹ ਵੀ ਨਹੀਂ ਹੈ ਕਿ ਤੁਹਾਡਾ ਸੂਟ ਕੋਈ ਖਰਾਬ ਹੋਊਗਾ, ਹੈ ਨਾ। ਤੁਸੀਂ ਚੈੱਕ ਕਰੀ ਜਾਇਆ ਕਰੋ ਜੀ, ਬਾਜ਼ਾਰ ਜਾਂਦੇ ਰਹਿੰਦੇ ਆ ਸਾਰੇ ਹੀ, ਤੁਸੀਂ ਚੈੱਕ ਰੇਟ ਦਾ ਜ਼ਰੂਰ ਇੱਕ ਵਾਰ ਚੈੱਕ ਕਰ ਲਿਆ ਕਰੋ ਜੀ। ਇੱਕੀ ਸੌ ਪਚਾਨਵੇਂ ਸੂਟ ਦਾ ਰੇਟ ਹੈ ਜੀ, ਓਨਲੀ ਇੱਕੀ ਸੌ ਪਚਾਨਵੇਂ। ਇੱਕੀ ਸੌ ਪਚਾਨਵੇਂ 'ਚ ਤੁਹਾਨੂੰ ਹੈਵੀ ਨਾਲ ਸ਼ਾਲ ਦੇ ਰਹੇ। ਇਹ ਸ਼ਾਲ ਤੁਸੀਂ ਅਲੱਗ ਕਿਸੇ ਹੋਰ ਸੂਟ ਨਾਲ ਵੀ ਕਰ ਸਕਦੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਔਰਗੈਂਜਾ ਦੀ ਸ਼ਰਟ ਮਿਲੂਗੀ, ਦੁਪੱਟਾ ਵੀ ਔਰਗੈਂਜਾ ਸਿਲਕ ਦਾ ਮਿਲੂਗਾ, ਬਾਟਮ ਤੁਹਾਨੂੰ ਸਿਲਕ ਦੀ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਪੰਦਰਾਂ ਸੌ ਰੁਪਿਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ ਪੰਦਰਾਂ ਸੌ ਰੁਪਿਆ। ਪੰਦਰਾਂ ਸੌ ਰੁਪਿਆ ਸੂਟ ਦਾ ਪ੍ਰਾਈਜ਼ ਹੈ। ਬਹੁਤ ਹੀ ਪਿਆਰੀ ਸੂਟ ਦੀ ਲੁੱਕ ਬਣ ਕੇ ਆਉਂਦੀ ਹੈ। ਤੁਸੀਂ ਚੈੱਕ ਕਰੋ ਜੀ, ਕਿੰਨਾ ਪਿਆਰਾ ਨਾਲ ਦੁਪੱਟਾ ਹੈਗਾ ਜੀ, ਬਾਟਮ ਵੀ ਤੁਹਾਨੂੰ ਨਾਲ ਸਿਲਕ ਦੀ ਮਿਲੂਗੀ ਜੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਪਿਆਰਾ। ਅਗਲਾ ਸੂਟ ਚੈੱਕ ਕਰੋ ਜੀ, ਕਾਟਨ ਸਿਲਕ ਦਾ ਸੂਟ ਹੈ ਜੀ, ਬਹੁਤ ਸੋਹਣਾ, ਲਾਈਨਿੰਗ ਲਾ ਕੇ ਬਣਨੇ ਆ ਜੀ ਇਹ ਸੂਟ, ਮੈਂ ਤੁਹਾਨੂੰ ਕਲੀਅਰ ਕਰ ਦਵਾਂ। ਟੌਪ ਜਰੀ ਸਿਲਕ ਦਾ ਵਰਕ ਹੋਇਆ ਵਾ ਜੀ, ਦੁਪੱਟਾ ਤੁਹਾਨੂੰ ਕਾਟਨ ਸਿਲਕ ਦਾ ਮਿਲੂਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਤੁਹਾਨੂੰ ਢਾਈ ਮੀਟਰ ਦਾ ਦੁਪੱਟਾ ਮਿਲੂਗਾ। ਬਾਟਮ ਵੀ ਤੁਹਾਨੂੰ ਸਿਲਕ ਦੀ ਮਿਲੂਗੀ, ਹੈ ਨਾ, ਸਿਲਕ ਦੀ ਤੁਹਾਨੂੰ ਬਾਟਮ ਮਿਲੂਗੀ। ਸੂਟ ਦਾ ਪ੍ਰਾਈਜ਼ ਹੈਗਾ ਸੋਲਾਂ ਸੌ ਰੁਪਈਆ। ਸੂਟ ਦਾ ਪ੍ਰਾਈਜ਼ ਹੈ ਜੀ ਓਨਲੀ ਸੋਲਾਂ ਸੌ ਰੁਪਈਆ। ਬਹੁਤ ਹੀ ਪਿਆਰਾ ਸੂਟ ਹੈ ਜੀ, ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੋਲਾਂ ਸੌ ਰੁਪਈਆ। ਕਲਰ ਚੈੱਕ ਕਰੀ ਜਾਓ, ਇੱਕ ਕਲਰ ਦੇ ਚਾਰ ਸੂਟ ਵੀ ਸਾਤੋਂ ਇਕੱਠੇ ਬਾਏ ਕਰ ਸਕਦੇ ਆ ਜੀ ਤੁਸੀਂ। ਕਈ ਵਾਰ ਹੁੰਦਾ ਕਿ ਜਿਵੇਂ ਮਹਿੰਦੀ ਤੇ ਪਾਉਣੇ ਹੋਣ ਯੈਲੋ ਕਲਰ ਦੇ, ਤਾਂ ਤੁਸੀਂ ਚਾਰ ਸੂਟ ਇਕੱਠੇ ਵੀ ਬਾਏ ਕਰ ਸਕਦੇ ਆ। ਅਗਲਾ ਸੂਟ ਦੇਖੋ ਜੀ, ਬਹੁਤ ਹੀ ਪਿਆਰਾ ਚਨੋਨ ਕਾਟਨ ਸਿਲਕ ਦਾ ਸੂਟ ਹੈ ਜੀ, ਬਹੁਤ ਸੋਹਣਾ, ਇਹਦਾ ਫੈਬਰਿਕ ਬਹੁਤ ਹੀ ਪਿਆਰਾ ਹੈ ਜੀ, ਪਰ ਲਾਈਨਿੰਗ ਲਾ ਕੇ ਬਣਨਾ ਜੀ। ਇਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰੀ ਜਾਵਾਂ, ਕਈ ਵਾਰ ਫਿਰ ਬੰਦਾ ਸਪੈਸ਼ਲ ਮੈਸੇਜ ਕਰਦਾ ਕਿ ਜੀ ਲਾਈਨਿੰਗ ਲੱਗਣੀ ਆ। ਹਾਂਜੀ, ਇਹਨਾਂ ਸੂਟ ਦਾ ਪ੍ਰਾਈਜ਼ ਹੈਗਾ ਹੈ ਜੀ ਓਨਲੀ ਦੋ ਹਜ਼ਾਰ ਪੰਜਾਹ, ਦੋ ਹਜ਼ਾਰ ਪੰਜਾਹ। ਕੋਈ ਜਿਵੇਂ ਹੁਣ ਸਾਰੀਆਂ ਭੈਣਾਂ ਵਰਕ ਵਾਲੇ ਸੂਟ ਪਾ ਕੇ ਅੱਕੇ ਚੁੱਕੀਆਂ, ਤਕਰੀਬਨ ਬਹੁਤ ਘੱਟ ਰਹਿ ਗਈਆਂ, ਬਹੁਤ ਜ਼ਿਆਦਾ ਕਹਿੰਦੀਆਂ ਵੀ ਸਾਨੂੰ ਇਹ ਸੂਟ ਜੀ ਤੁਹਾਡੇ ਵਿਆਹਾਂ ਸ਼ਾਦੀਆਂ 'ਚ ਪਾਉਣ ਨੂੰ ਵੀ ਬਹੁਤ ਜ਼ਿਆਦਾ ਸੋਹਣੇ ਆ, ਸੂਟਾਂ ਦੀ ਲੁੱਕ ਬਹੁਤ ਪਿਆਰੀ ਆ। ਉਸ ਤੋਂ ਬਾਅਦ ਤੁਸੀਂ ਇਹ ਸੂਟ ਡੇਲੀ ਵੇਅਰ 'ਚ ਵੀ ਯੂਜ਼ ਕਰ ਸਕਦੇ ਆ ਜੀ, ਬਹੁਤ ਹੀ ਪਿਆਰੇ ਸੂਟ ਹੈ। ਇੱਕ ਹੋਰ ਗੱਲ, ਕਿਸੇ ਭੈਣ ਨੇ ਸੂਟ ਦੀ ਸਟੀਚਿੰਗ ਵੀ ਕਰਾਉਣੀ ਹੋਵੇ ਤਾਂ ਸਾਤੋਂ ਸੂਟ ਲੈ ਕੇ ਵੀ ਤੁਸੀਂ ਆਪਣਾ ਨਾਪ ਸੈਂਡ ਕਰਕੇ ਸਟੀਚਿੰਗ ਕਰਵਾ ਕੇ ਵੀ ਸੂਟ ਮੰਗਾ ਸਕਦੇ ਆ ਜੀ।
ਅਨਸਟਿਚ ਮੰਗਾਉਣਾ, ਤੁਸੀਂ ਆਪਣਾ ਸੂਟ ਭੇਜ ਕੇ ਵੀ ਸਾਤੋਂ ਸਟਿਚਿੰਗ ਕਰਾ ਸਕਦੇ ਆ ਜੀ। ਸਟਿਚਿੰਗ ਦੇ ਕਾਰੀਗਰ ਸਾਡੇ ਕੋਲ ਬਹੁਤ ਹੀ ਵਧੀਆ ਹੈਗੇ ਆ। ਤੁਸੀਂ ਇੱਕ ਵਾਰ ਜ਼ਰੂਰ ਸਟਿਚਿੰਗ ਲਈ ਵੀ ਟਰਾਈ ਕਰਕੇ ਦੇਖਿਓ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਦੋ ਹਜ਼ਾਰ ਪੰਜਾਹ, ਦੋ ਹਜ਼ਾਰ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬੁਟੀਕ ਸਟਾਈਲ ਸੂਟ ਹੈ, ਬਹੁਤ ਸੋਹਣਾ, ਕਲਰ ਮੈਚਿੰਗ ਕਿਆ ਕਹਿਣੇ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਵੀ ਸੌ ਨੱਬੇ, ਚੌਵੀ ਸੌ ਨੱਬੇ ਸੂਟ ਦਾ ਪ੍ਰਾਈਜ਼ ਹੈ। ਬਹੁਤ ਹੀ ਡਿਜ਼ਾਈਨਰ ਸੂਟ ਹੈ ਜੀ। ਸੂਟ ਦੀ ਲੁੱਕ ਇੰਨੀ ਪਿਆਰੀ ਬਣ ਕੇ ਆਉਣੀ ਹੈ ਜੀ, ਸ਼ਾਇਦ ਮੈਂ ਤੁਹਾਨੂੰ ਪਿਕ ਵੀ ਦਿਖਾਉਣੀ ਆ ਅੱਗੇ। ਬਹੁਤ ਹੀ ਪਿਆਰੀ ਸੂਟ ਦੀ ਲੁੱਕ ਬਣ ਕੇ ਆਉਣੀ ਹੈ। ਤੁਸੀਂ ਇਸ ਸੂਟ ਤੇ ਜਾ ਸਕਦੇ ਆ ਜੀ। ਬਹੁਤ ਸੋਹਣਾ ਸੂਟ ਹੈ। ਰੇਂਜ ਦੇ ਹਿਸਾਬ ਨਾਲ ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ ਜੀ। ਇੱਦਾਂ ਦੇ ਸੂਟ ਬੁੱਕ ਕਰਨ ਲਈ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਆ ਜੀ। ਇਹਨਾਂ 'ਚੋਂ ਕੋਈ ਵੀ ਸੂਟ ਤੁਹਾਡੇ ਪਸੰਦ ਆਉਂਦਾ ਤਾਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਲੈਕ ਕਲਰ ਦਾ ਸੂਟ ਹੈ, ਪੈਚ ਵਰਕ ਹੋਇਆ ਵਾ ਜੀ। ਬਹੁਤ ਹੀ ਪਿਆਰਾ ਸੂਟ ਹੈ। ਇਹ ਕਿਸੇ ਭੈਣ ਦਾ ਅਸੀਂ ਰੈਡੀ ਕਰਿਆ ਸੀ, ਅਸੀਂ ਕਿਹਾ ਇੱਕ ਵਾਰ ਤੁਹਾਨੂੰ ਵੀ ਦਿਖਾ ਦਈਏ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬੁਟੀਕ ਸਟਾਈਲ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਉਨਤਾਲੀ ਸੌ ਪੰਜਾਹ, ਉਨਤਾਲੀ ਸੌ ਪੰਜਾਹ ਸੂਟ ਦਾ ਪ੍ਰਾਈਜ਼ ਹੈ ਜੀ। ਦੁਪੱਟਾ ਤੁਹਾਨੂੰ ਮਿਲੂਗਾ ਜੀ ਚਨੌਨ ਦਾ ਤੇ ਬਹੁਤ ਸੋਹਣਾ ਸੂਟ ਹੈ। ਇਹ ਸੂਟ ਦੀ ਲੁੱਕ ਬਹੁਤ ਹੀ ਪਿਆਰੀ ਹੈ। ਕਰੇਬ ਫੈਬਰਿਕ ਹੈ ਜੀ ਸੂਟ ਦਾ, ਬਹੁਤ ਹੀ ਪਿਆਰਾ। ਅਗਲਾ ਸੂਟ ਚੈੱਕ ਕਰੋ ਜੀ, ਫਰੋਜੀ ਕਲਰ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ, ਸੋਚ ਵੀ ਨਹੀਂ ਸਕਦੇ ਤੁਸੀਂ, ਇੰਨਾ ਜ਼ਿਆਦਾ ਸੋਹਣਾ। ਇਹ ਸੂਟ ਦਾ ਪ੍ਰਾਈਜ਼ ਹੈਗਾ ਇਹ ਜੀ ਉਨੱਤੀ ਸੌ ਪਚਾਨਵੇਂ, ਉਨੱਤੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ। ਇਹਨੂੰ ਕੀ ਕੋਈ ਵੀ ਏਜ ਦਾ ਬੰਦਾ ਵੇਅਰ ਕਰ ਸਕਦਾ, ਐਦਾਂ ਦਾ ਫਰੋਜੀ ਕਲਰ ਹੈ ਜੀ। ਫਰੋਜੀ ਕਲਰ ਪਾ ਕੇ ਜੀ ਲੁੱਕ ਬਹੁਤ ਹੀ ਪਿਆਰੀ ਆਉਂਦੀ ਹੈ ਜੀ, ਬਹੁਤ ਜ਼ਿਆਦਾ ਸੋਹਣੀ। ਸੂਟਾਂ ਦੇ ਰੇਟ ਦੀ ਗੱਲ ਕਰੀਏ, ਰੇਟ ਬਹੁਤ ਘੱਟ ਅਤੇ ਸੂਟ ਬਹੁਤ ਜ਼ਿਆਦਾ ਸੋਹਣੇ, ਕਿਆ ਕਹਿਣੇ। ਅਗਲਾ ਸੂਟ ਚੈੱਕ ਕਰੋ ਜੀ, ਯੈਲੋ ਕਲਰ ਦਾ ਸੂਟ ਹੈ ਜੀ। ਯੈਲੋ ਕਲਰ ਦਾ ਸੂਟ ਦਾ ਪ੍ਰਾਈਜ਼ ਹੈਗਾ ਜੀ ਪੱਚੀ ਸੌ ਪਚਾਨਵੇਂ, ਪੱਚੀ ਸੌ ਪਚਾਨਵੇਂ ਸੂਟ ਦਾ ਪ੍ਰਾਈਜ਼ ਹੈ। ਇਹ ਸੂਟ ਹਲਦੀ ਲਈ ਕਿਸੇ ਨੇ ਰੈਡੀ ਕਰਵਾਇਆ ਜੀ, ਬਹੁਤ ਹੀ ਪਿਆਰਾ। ਉਹ ਬੇਟੀ ਨੇ ਸਿੰਪਲ ਲੁੱਕ ਰਖਾਈ ਹੈ ਸੂਟ ਦੀ। ਇਹਦੇ ਨਾਲ ਉਹਨਾਂ ਨੇ ਯੈਲੋ ਕਲਰ ਦਾ ਦੁਪੱਟਾ ਵੀ ਰੈਡੀ ਕਰਾਇਆ ਤੇ ਮੈਚਿੰਗ ਵੀ, ਕਿਉਂਕਿ ਉਹ ਕਹਿੰਦੇ ਵੀ ਹਲਦੀ ਤੇ ਅਸੀਂ ਨਾਲ ਯੈਲੋ ਲੈ ਲੈਣਾ, ਬਾਅਦ 'ਚੋਂ ਅਸੀਂ ਮੈਚਿੰਗ ਦੁਪੱਟਾ ਵੇਅਰ ਕਰਨਾ ਹੈ ਜੀ। ਸੂਟ ਦੇਖੋ ਕਿੰਨਾ ਪਿਆਰਾ ਹੈ ਜੀ। ਘੇਰੇ ਤੇ ਹਲਕਾ ਫੁਲਕਾ ਕਰ ਵਰਕ ਕਰਾਇਆ। ਅੱਜ ਕੱਲ੍ਹ ਬੱਚੀਆਂ ਹਲਕੇ ਫੁਲਕੇ ਸੂਟ ਪਾ ਕੇ ਜ਼ਿਆਦਾ ਖੁਸ਼ ਹੈ। ਅਗਲਾ ਸੂਟ ਚੈੱਕ ਕਰੋ ਜੀ, ਪਿੱਕ ਤੇ ਤੁਹਾਨੂੰ ਸ਼ੋਅ ਹੋ ਰਿਹਾ ਜੀ। ਬਹੁਤ ਹੀ ਪਿਆਰਾ ਸੂਟ ਹੈ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਅਠਾਨਵੇਂ, ਅੱਠ ਸੌ ਅਠਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਪਿਓਰ ਮਸਲੀਨ ਕਾਟਨ ਦਾ ਸੂਟ ਮਿਲੂਗਾ, ਥਰੈਡ ਵਰਕ ਹੋਇਆ ਹੋਇਆ, ਬਾਜੂ ਤੇ ਵੀ ਵਰਕ ਹੋਇਆ ਹੋਇਆ ਜੀ। ਅੱਠ ਸੌ ਅਠਾਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਸਿੰਗਲ ਸਿੰਗਲ ਪੀਸ ਹੁੰਦੇ ਆ, ਬੁਟੀਕ ਸਟਾਈਲ ਸੂਟ ਹੈ ਜੀ। ਚੈੱਕ ਕਰੋ ਸੂਟ ਇੰਨੇ ਜ਼ਿਆਦਾ ਸੋਹਣੇ ਆ ਨਾ ਸੂਟਾਂ ਦੇ ਕਿਆ ਕਹਿਣੇ, ਬਹੁਤ ਹੀ ਪਿਆਰੇ ਪਿਆਰੇ ਸੂਟ ਹੈ ਜੀ। ਸਕਰੀਨ ਤੇ ਮੇਰਾ ਨੰਬਰ ਸ਼ੋ ਹੋ ਰਿਹਾ, ਜਲਦੀ ਤੋਂ ਜਲਦੀ ਆਪਣਾ ਆਰਡਰ ਡਨ ਕਰੋ ਜੀ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਜੀ, ਤੁਹਾਡਾ ਸੂਟ ਤੁਹਾਡੇ ਘਰ ਤੱਕ ਪਹੁੰਚੂਗਾ ਜੀ। Thank you so much.